ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਵੇ, 14 ਫਰਵਰੀ ਇੱਕ ValentineDay ਦੇ ਨਾਮ ਨਾਲ ਜਾਣੀ ਜਾਂਦੀ ਹੈ, ਪਰ ਇੱਕ ਆਪਣੇ Punjab ਤੇ ਭਾਰਤ ਦੇ ਉੱਤੇ ਇੱਕ ਧੱਬਾ ਲੱਗ ਚੁੱਕਾ ਹੈ ਪੱਛਮੀ ਕਲਚਰ ਦਾ। ਪੱਛਮੀ ਕਲਚਰ ਨੂੰ ਅਸੀਂ ਹਟਾਉਣ ਵਾਸਤੇ ਅਸੀਂ RotiDay ਦਾ ਇੱਕ ਉਪਰਾਲਾ ਕੀਤਾ ਵੇ। RotiDay ਤੋਂ 14 ਫਰਵਰੀ ਦਾ ਇੱਕ ਨਾਮ ਜਾਣਿਆ ਜਾਵੇ ਤੇ ਉਹਦੇ ਨਾਲ ਅਸੀਂ ਬਲੱਡ ਕੈਂਪ ਲਾਇਆ, ਨਾਲ ਬੂਟੇ ਵੰਡੇ ਆ ਵਾਤਾਵਰਨ ਨੂੰ ਸੰਭਾਲਣ ਵਾਸਤੇ। ਆਉਣ ਵਾਲੇ ਟਾਈਮ ਵਿੱਚ ਇਹ ਬੂਟੇ ਅਗਲੇ ਸਾਲ ਨੂੰ ਸਾਨੂੰ ਇੱਕ ਅੱਛੀ ਛਾਂ ਦੇਣਗੇ, ਫਲ ਫਰੂਟ ਦੇਣਗੇ ਤੇ ਇੱਕ ਆਪਾਂ ਇਨਸਾਨੀਅਤ ਦਿਖਾ ਰਹੇ ਹਾਂ 14 ਫਰਵਰੀ ਨੂੰ ਕੀ ਕਰਨਾ ਚਾਹੀਦਾ, ਨਾ ਕਿ ValentineDay ਮਨਾਉਣਾ ਚਾਹੀਦਾ। ਪਿਆਰ ਕਰਨ ਦਾ ਤਰੀਕੇ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਪ੍ਰਪੋਜ਼ ਕਰੀ ਜਾਈਏ, ਉਹੀ ਪਿਆਰ ਕਰਨ ਦਾ ਤਰੀਕਾ ਹੈ।
ਇਹ ਸੋਚ ਕਿੱਥੋਂ ਪੈਦਾ ਹੋਈ ਤੁਹਾਡੀ?
ਸੋਚ ਬਸ ਮੇਰਾ ਭਤੀਜਾ ਮਨਜੋਤ ਲਾ ਲਓ, ਕੁਛ ਆਪਸ 'ਚ ਰਲ ਕੇ ਮੇਰਾ ਫੈਮਿਲੀ ਦਾ ਸਾਰਾ ਸਹਿਯੋਗ ਲਾ ਲਓ ਕਿ ਅਸੀਂ ਕੋਈ ਇਨਸਾਨੀਅਤ ਦਾ ਕਦਮ ਚੱਕੀਏ ਕਿ ਆਪਾਂ 14 ਫਰਵਰੀ ਨੂੰ ਇੱਕ ਧੱਬਾ ਜਿਹੜਾ ਲੱਗਿਆ ਵੈਲੈਂਟਾਈਨ ਦਾ, ਆਪਾਂ ਨੂੰ ਹਟਾਈਏ।
ਜਿਵੇਂ
ਕੀ ਕੀ ਪ੍ਰੋਗਰਾਮ ਅੱਜ ਕੀ ਕੀ ਰੱਖਿਆ ਗਿਆ ਸੀ, ਕੀ ਕੀ ਹੋਇਆ ਅੱਜ?
ਪ੍ਰੋਗਰਾਮ ਦੇ ਵਿੱਚ ਜਿਵੇਂ ਹੁੰਦਾ ਲੰਗਰ ਤਾਂ ਲੋਕ ਬਹੁਤ ਲੱਗਦੇ ਨੇ, ਪਰ ਇੱਕ ਵਾਰੀ 14 ਫਰਵਰੀ ਨੂੰ ਗੁਰੂ ਦਾ ਲੰਗਰ RotiDay ਦੇ ਨਾਮ ਦੇ ਨਾਲ ਵੰਡਿਆ ਜਾਂਦਾ, ਜਿਹਦੇ 'ਚ ਆਪਾਂ ਰਾਜਮਾ ਚਾਵਲ ਹੈ, ਤੰਦੂਰੀ ਰੋਟੀ ਹੈ, ਕੌਫੀ ਹੈ, ਚਾਹ ਹੈ ਤੇ ਫਰੂਟ ਦਾ ਲੰਗਰ ਹੈ।
ਬਲੱਡ ਡੋਨੇਟ ਵੀ ਕੀਤਾ ਗਿਆ ਲੋਕ ਬੱਚੇ?
ਹਾਂਜੀ, ਅਸੀਂ ਬਲੱਡ ਡੋਨੇਟ ਕਰ ਰਹੇ ਹਾਂ ਜੀ। DMC ਦੇ ਵਿੱਚ ਬਲੱਡ ਦੀ ਦਿੱਕਤ ਬਹੁਤ ਆਉਂਦੀ ਹੈ। ਸਾਡੀ ਕੋਸ਼ਿਸ਼ ਹੈ 150 200 ਯੂਨਿਟ ਦਾ ਬਲੱਡ ਕਰਕੇ ਦਈਏ ਤੇ ਆਉਣ ਵਾਲੇ ਟਾਈਮ 'ਚ ਵੈਸੇ ਵਾਹਿਗੁਰੂ ਕਰੇ ਨਾ ਹੀ ਕਿਸੇ ਨੂੰ ਲੋੜ ਪਵੇ, ਜੇ ਲੋੜ ਪੈਂਦੀ ਹੈ ਤਾਂ ਬਲੱਡ ਸਾਡੀ ਸੰਸਥਾ ਵੱਲੋਂ ਕਾਰਡ ਦੇ ਕੇ ਉਹਨਾਂ ਨੂੰ ਬਲੱਡ ਅਰੇਂਜ ਕਰਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੋਤ ਮੱਕੜ, ਮੇਰੇ ਨਾਲ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਸਾਰੇ ਵੀਰ, ਨਾਲ ਸ਼ੁਭਮ ਜੀ, ਆਪਣੇ ਸਿਮਰਨ ਜੀ, ਸਾਰੇ ਆਪਣੇ ਵੀਰ ਨੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਸਾਡੀ NGO ਵੱਲੋਂ RotiDay ਮਨਾਇਆ ਜਾਂਦਾ ਹੈ। ਇਹ 9ਵਾਂ ਸਾਲ ਆ ਸਾਡੀ NGO ਵੱਲੋਂ RotiDay ਮਨਾਇਆ ਜਾ ਰਿਹਾ ਹੈ। RotiDay ਦੇ ਨਾਲ ਬਲੱਡ ਡੋਨੇਸ਼ਨ ਕੈਂਪ ਵੀ ਰੱਖਿਆ ਗਿਆ, ਨਾਲ ਪਲਾਂਟਸ ਡਿਸਟ੍ਰੀਬਿਊਸ਼ਨ ਵੀ ਰੱਖਿਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, RakhBagh ਦੇ ਬਾਹਰ ਅਸੀਂ ਮਨਾਉਂਦੇ ਹਾਂ, RakhBagh ਦੇ ਅੰਦਰ ਲੋਕੀ ਆਸ਼ਕੀ ਕਰਦੇ ਨੇ। ਅਸੀਂ ਸਾਰੇ ਭਰਾ ਮਿਲ ਕੇ ਆਪਾਂ ਕਿਸੇ ਲੋੜਵੰਦ ਮਰੀਜ਼ ਨੂੰ ਖੂਨ ਦੇਈਦਾ, ਨਾਲੇ ਪਲਾਂਟਸ ਡਿਸਟਰੀਬਿਊਟ ਕਰਦੇ ਹਾਂ ਤੇ ਨਾਲੇ ਕਿਸੇ ਦਾ ਦੋ ਟਾਈਮ ਦਾ ਪੇਟ ਭਰਨਾ। ਜ਼ਰੂਰੀ ਤਾਂ ਨਹੀਂ ਆਪਾਂ ਪਿਆਰ ਸਾਂਝਾ ਕਰਨਾ ਫਲਾਵਰ ਦੇ ਕੇ ਸਾਂਝਾ ਕਰੀਏ, ਕਿਸੇ ਦਾ ਦੋ ਟਾਈਮ ਆਪਾਂ ਰੋਟੀ ਖਵਾ ਕੇ ਵੀ ਅਗਲੇ ਦਾ ਬਲੈਸਿੰਗਸ ਅਗਲੇ ਤੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਟਾਈਮ?
ਬਸ ਯੂਥ ਨੂੰ ਆਹੀ ਮੈਸੇਜ ਹੈ ਜੀ, ਵੈਸਟਰਨ ਕਲਚਰ ਵੱਲ ਨਾ ਜਾਵੋ, ਆਪਣਾ Punjab ਆ, ਗੁਰੂ ਪੀਰਾਂ ਦੀ ਧਰਤੀ ਹੈ, ਠੀਕ ਹੈ ਜੀ। ਆਪਾਂ Punjab ਨਾਲ ਜੁੜੇ ਰਹੀਏ ਤੇ ਆਪਾਂ ਇੱਦਾਂ ਦੇ ਵਧੀਆ ਕੰਮ ਕਰਦੇ ਰਹੀਏ ਤਾਂ ਕਿ ਆਪਣਾ Punjab ਦਾ ਨਾਮ ਹਰ ਇੱਕ ਪਾਸੇ ਬਣਿਆ ਰਹੇ।
ਜੀ, ਤੁਸੀਂ ਇਹ ਸੋਚ ਕਿਉਂ ਹੋਈ ਹੈ?
ਠੀਕ ਹੈ। 9 ਸਾਲ ਪਹਿਲਾਂ ਦੀ ਮਨਾ ਰਹੇ ਆ ਜੀ। ਅੱਜ ਸਾਡੇ ਸਾਰੇ ਜਿਹੜੇ ਭਰਾ ਖੜੇ ਆ, ਇਹਨਾਂ ਦੇ ਸਹਿਯੋਗ ਨਾਲ ਹੀ ਮਨਾ ਰਹੇ ਆ ਜੀ। ਇਹ ਸਾਰੇ ਦੀ ਸਪੋਰਟ ਹੈ। ਇਹਨਾਂ ਨੇ ਮੈਨੂੰ ਸਲਾਹ ਦਿੱਤੀ ਸੀਗੀ ਕਿ ਆਪਾਂ ਇੱਕ RotiDay ਦਾ ਉਪਰਾਲਾ ਕਰੀਏ ਤਾਂ ਕਿ ਜਿੱਥੇ ਸਾਰੇ ਅੱਜ ਲੋਕੀ ValentineDay ਮਨਾਉਂਦੇ ਆ, ਆਪਾਂ RotiDay ਮਨਾਈਏ ਤਾਂ ਕਿ ਮਤਲਬ ਸਾਰਿਆਂ ਨੂੰ ਅਵੇਅਰ ਕਰੀਏ।
ਕਿੰਨੇ
ਹਾਂਜੀ, ਬਲੱਡ ਕੈਂਪ ਵੀ ਲਾਇਆ ਗਿਆ ਜੀ ਨਾਲ।
ਕਿੰਨੇ ਕੁ ਹਜੇ ਤੱਕ ਡੋਨੇਟ ਹੋ ਚੁੱਕੇ ਨੇ?
ਹੁਣ ਤੱਕ ਜੀ 50 ਡੋਨਰ ਹੋ ਚੁੱਕੇ ਹੋਏ ਆ, ਬਾਕੀ ਸ਼ਾਮ ਤੱਕ 150 ਪਲੱਸ ਚੱਲ ਜਾਣਗੇ ਜੀ।
ਕੀ ਮੈਸੇਜ ਦੋਗੇ, ਮੈਸੇਜ ਕੀ ਦੋਗੇ ਸਮਾਜ ਨੂੰ?
ਹਾਂਜੀ, ਬਸ ਆਹੀ ਮੈਸੇਜ ਦੇਵਾਂਗਾ ਜੀ ਸਾਰੀ ਯੂਥ ਨੂੰ, ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇੰਦਾ ਹੀ ਭਲਾਈ ਦਾ ਕੰਮ ਕਰਦੇ ਰਹਿਣ। ਬਸ ਠੀਕ ਹੈ ਜੀ।
ਪਲਾਂਟ ਕਿੰਨੇ ਕੁ
ਇੱਧਰ ਲਿਆ, ਇੱਧਰ ਲਿਆ ਅਰੁਣ, ਆਇਆ ਆਇਆ।
ਨਾਮ ਪਹਿਲਾਂ ਤਾਂ?
ਮੇਰਾ ਨਾਮ ਸ਼ੁਭਮ ਹੈ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਬਸ ਮੇਰਾ ਭਰਾ ਬਹੁਤ ਚੰਗੇ ਕੰਮ ਕਰ ਰਿਹਾ। ਬਸ ਸਾਰਾ ਯੂਥ ਨੂੰ ਮੈਸੇਜ ਹੈ, ਇੱਦਾਂ ਦੇ ਚੰਗੇ ਕੰਮ ਕਰੋ, ਬਲੱਡ ਕੈਂਪ ਲਾਓ, ਪਲਾਂਟ ਵੰਡੋ ਤੇ ਇੱਦਾਂ ਦੇ ਚੰਗੇ ਉਪਰਾਲੇ ਕਰੋ। ਬਸ ਇਹੀ ਮੈਸੇਜ ਹੈ ਯੂਥ ਨੂੰ ਮੇਰਾ।
ਠੀਕ, ਕਿੱਦਾਂ ਲੱਗ ਰਿਹਾ ਅੱਜ ਖੂਨ ਵੀ ਦੇਣ ਆਏ ਤੁਹਾਡੇ ਸਾਥੀ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਦੇਖੋ ਬਲੱਡ ਦੇ ਰਹੀ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਚੰਗਾ ਕੰਮ ਹੈ ਜੀ।
ਪਰ ਦੇ ਉਪਰਾਲੇ ਕਰਨੇ ਚਾਹੀਦੇ ਅੱਗੇ ਤੋਂ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਸਾਰੇ ਕੰਮ ਸਰਕਾਰਾਂ ਦੇ ਨਹੀਂ ਹੁੰਦੇ, ਕੁਛ ਕੰਮ ਸਾਡੇ ਵੀ ਆ, NGOs ਦੇ ਵੀ ਆ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਮੈਸੇਜ ਆ, ਚੰਗੇ ਕੰਮ ਕਰੋ, ਨਸ਼ੇ ਛੱਡੋ, ਚੰਗੇ ਉਪਰਾਲੇ ਕਰੋ, ਇੱਦਾਂ ਦੇ ਚੰਗੇ ਕੰਮ ਕਰੋ ਬਸ।
ਠੀਕ ਹੈ ਜੀ।